Ludhiana ਦੀ high profile society 'ਚ ਹੋਈ ਖੂਨੀ ਝੜਪ। ਬੱਚਿਆਂ ਦੀ ਲੜਾਈ ਬਣੀ ਮਾਪਿਆਂ ਦੀ ਲੜਾਈ। ਸਿਕਿਉਰਿਟੀ ਤੇ ਵੀ ਉੱਠ ਰਹੇ ਵੱਡੇ ਸਵਾਲ। ਇਸ ਵੇਲੇ ਦੀ ਵੱਡੀ ਖਬਰ high profile residency Omaxe residency ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੋ ਪਰਿਵਾਰਾਂ ਦੇ ਵਿੱਚ ਖੂਨੀ ਝੜਪ ਦੇਖਣ ਨੂੰ ਮਿਲੀ ਹੈ। ਹਾਲਾਂਕਿ ਮਾਮਲਾ ਦੱਸਦੀ ਹੈ ਕਿ ਮਾਮਲਾ ਅ, ਬੱਚਿਆਂ ਦੀ ਲੜਾਈ ਤੋਂ ਸ਼ੁਰੂ ਹੁੰਦਾ ਹੈ। ਦੋ ਦੋ ਸਾਲ ਦੇ ਜਿਹੜੇ ਬੱਚੇ ਦੱਸੇ ਜਾ ਰਹੇ, ਜਿਸ ਦੇ ਵਿੱਚ ਥੋੜ੍ਹੀ ਬਹੁਤੀ ਲੜਾਈ ਹੁੰਦੀ ਹੈ ਜਾਂ ਬੱਚਿਆਂ ਦੇ ਕਰਕੇ ਜਿਹੜੀ ਹੈ ਇਹ ਵੱਡੀ ਜਿਹੜੀ ਹੈ ਲੜਾਈ ਮਾਪਿਆਂ ਤੱਕ ਪਹੁੰਚਦੀ ਹੈ ਤੇ ਮਾਪਿਆਂ ਤੋਂ ਜਿਹੜੀ ਖੂਨੀ ਝੜਪ ਦੇ ਵਿੱਚ ਤਬਦੀਲ ਹੋ ਜਾਂਦੀ ਹੈ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ, ਜਿਸ ਦੇ ਵਿੱਚ ਦੱਸਦੀ ਹੈ ਕਿ ਇੱਕ ਮਹਿਲਾ ਦੇ ਵੱਲੋਂ ਦੂਜੀ ਮਹਿਲਾ ਦਾ ਜਿਹੜਾ ਗਲਾ ਫੜਿਆ ਜਾਂਦਾ ਹੈ। ਜਿਵੇਂ ਸੀਸੀਟੀਵੀ ਦੇ ਵਿੱਚ ਦੇਖ ਸਕਦੇ ਹੋ, ਇੱਕ ਦੂਜੇ ਤੇ ਜਿਹੜੇ ਆਰੋਪ ਵੀ ਲਗਾਏ ਜਾਂਦੇ ਆ। ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਜਿਹੜੀ ਬੱਚਿਆਂ ਦੀ ਲੜਾਈ ਹੁੰਦੀ ਹੈ, ਬੱਚਿਆਂ ਦੀ ਲੜਾਈ ਐਡੀ ਕੁ ਵੱਧ ਜਾਂਦੀ ਹੈ ਜਿਹਦੇ ਵਿੱਚ ਖੂਨੀ ਝੜਪ ਦਾ ਜਿਹੜਾ ਰੂਪ ਲੈ ਲੈਂਦੀ ਹੈ। ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਓਮੈਕਸ ਰੈਜ਼ੀਡੈਂਸੀ ਦੀ, ਤਾਂ ਇੱਥੇ ਵਧੀਆ ਜਿਹੜੇ ਸ਼ਹਿਰ ਦੇ ਨਾਮੀ ਕਾਰੋਬਾਰੀ ਰਹਿੰਦੇ ਨੇ, ਹਾਈ ਪ੍ਰੋਫਾਈਲ ਫੈਮਲੀਜ਼ ਰਹਿੰਦੀਆਂ ਨੇ, ਵੈਲ ਐਜੂਕੇਟਿਡ ਪਰਸਨਸ ਰਹਿੰਦੇ ਨੇ। ਉੱਥੋਂ ਦੀ ਜੇ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ, ਕਿਤੇ ਨਾ ਕਿਤੇ ਵੱਡੇ ਜਿਹੜੇ ਸਵਾਲ ਵੀ ਖੜੇ ਕਰਦਾ ਤੇ ਸਿਕਿਉਰਿਟੀ ਤੇ ਵੀ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਕੀਤੇ ਜਾਂਦੇ ਆ। ਦੱਸ ਦਈਏ ਕਿ ਇਹ ਮਾਮਲਾ ਜਿਹੜਾ ਬੀਤੀ ਰਾਤ ਦਾ ਦੱਸਿਆ ਜਾ ਰਿਹਾ, ਜਿੱਥੇ ਕਿ ਖੂਨੀ ਝੜਪ ਹੋਈ ਹੈ। ਇੱਕ ਵਾਰੀ ਤੁਸੀਂ ਵੀ ਸੁਣੋ ਉੱਥੇ ਜਿਹਦੇ ਪੀੜਿਤ ਦਾ ਕੀ ਕਹਿਣਾ ਹੈ।
ਨਾਮ ਹੈ ਤੁਹਾਡਾ?
ਮੇਰਾ ਰਾਹੁਲ ਸਿੰਗਲਾ ਜੀ।
ਕਿੱਥੇ ਰਹਿੰਦੇ ਹੋ?
ਆਪਾਂ ਓਮੈਕਸ ਪੱਖੋਵਾਲ ਰੋਡ, ਰੋਇਲ ਰੈਜ਼ੀਡੈਂਸੀ।
ਜੀ, ਠੀਕ ਹੈ।
हाँ जी।
ਕੀ ਹੋਇਆ ਅੱਜ ਤੁਹਾਡੇ ਉੱਥੇ ਘਰ, ਤੁਹਾਡੇ ਘਰ 'ਚ ਹਮਲਾ ਹੋਇਆ ਜਾਂ ਕਿਹਦੇ ਨਾਲ ਹੋਇਆ ਸੀ?
हाँ जी, मेरे घर पे हमला हुआ जी। मैं तो ऑफिस में था।
ਅੱਛਾ।
तो मेरे बच्चे की रोने की आवाज़ आई और फ़ोन आया, भाई पापा, मम्मा को कोई मार रहा है।
जी।
मैं फटाफट आके देखा तो मेरी मिसेज को काफ़ी इन्होंने आके दो तीन बंदों ने काफ़ी चोट पहुंचाई है जी।
हम्म। जी।
ठीक है जी। तो अपने ये पड़ोसी हैं विशाल जी, इन्होंने आके बीच बचाव किया, उनको समझाने की कोशिश की, उन्होंने एक नहीं सुनी।
जी। जी।
इतनी वल्गर लैंग्वेज बोली उस लेडीज़ ने और साथ में इनका दो तीन बंदे हो रहा है उनके और इनका आके सिर फोड़ दिया जी।
जी। जी, और अ, क्या लगता है कारण क्या था लड़ाई का?
कारण आप बच्चों में हल्की फुल्की कोई पार्क में खेलते हुए थोड़ा बहुत हल्का फुल्का हो गया जी, आपस में बच्चों का ही था सारा कुछ जी। तो बस उस चक्कर में उनको लेडीज़ों को गुस्सा आया होगा, वो आके पहले तो बिटिया को अ, अ, फेंक दिया साइड पे और फिर मिसिज को छेदने लग गए जी।
ठीक है। जी, ठीक। अब आप क्या चाहते हैं?
इंसाफ चाहते हैं जी। ये तो गुंडागर्दी, सरेआम ही गुंडागर्दी है जी। अगर अ, ये विशाल जी नहीं आते, हमारे नेबर नहीं आते हैं, तो क्या पता क्या कर जाते जी वो चार बंदे आके जी। ये तो गलत है बिल्कुल जी। इंसाफ की मांग करते हैं जी।
ਜੀ, ਮੇਰਾ ਨਾਮ ਵਿਸ਼ਾਲ ਭਾਟੀਆ ਹੈ।
ਕਿੱਥੇ ਰਹਿੰਦੇ ਹੋ?
ਮੈਂ ਪੱਖੋਵਾਲ ਰੋਡ ਤੇ ਓਮੈਕਸ ਰਾਇਲ ਰੈਜ਼ੀਡੈਂਸੀ ਫਲੈਟਸ ਹੈਗੇ ਨੇ, ਉੱਥੇ ਰਹਿੰਦਾ ਹੈਗਾ।
ਠੀਕ ਹੈ, ਕੀ ਹੋਇਆ ਅੱਜ ਤੁਹਾਡੇ ਨਾਲ?
ਮੇਰਾ ਫਲੈਟ ਨੰਬਰ ਹੈ ਸੀ ਜ਼ੈਡ ਟੂ, ਸਾਡੇ ਸਾਹਮਣੇ ਸੀ ਜ਼ੈਡ ਵਨ ਹੈਗਾ, ਰਾਹੁਲ ਜੀ ਦਾ ਫਲੈਟ ਹੈ।
ਜੀ।
ਮੈਂ ਬੈਠਾ ਹੋਇਆ ਸੀ, ਅਚਾਨਕ ਉਹਨਾਂ ਦੀ ਵਾਈਫ ਦੀ, ਬੱਚਿਆਂ ਦੀ ਜ਼ੋਰ-ਜ਼ੋਰ ਦੀ ਰੋਣ ਦੀ ਆਵਾਜ਼ ਆਈ।
ਜੀ।
ਮੈਂ ਜਾ ਕੇ ਦੇਖਿਆ, ਉੱਥੇ ਇੱਕ ਲੇਡੀਜ਼ ਤੇ ਇੱਕ ਜੈਂਟਸ ਉਹਨਾਂ ਦੀ ਵਾਈਫ ਦੇ ਨਾਲ ਬਦਤਮੀਜ਼ੀ ਕਰ ਰਹੇ ਸੀ, ਲੜ ਰਹੇ ਸੀਗੇ।
ਉਹਨਾਂ ਦੇ ਬੱਚਿਆਂ ਦੀ ਆਪਸ 'ਚ ਲੜਾਈ ਹੋਈ ਸੀ ਪਾਰਕ 'ਚ ਤੇ ਉਹ ਉਹਨਾਂ ਨੂੰ ਕੁੱਟਣ ਆਏ ਸੀ। ਕਰਦੇ ਕਰਦੇ ਉਹਨਾਂ ਦੀ ਵਾਈਫ ਨੇ ਉਹਨਾਂ ਨੂੰ ਕੁੱਟਣਾ ਸ਼ੁਰੂ ਕਰਤਾ। ਮੈਂ ਮਨਾ ਕੀਤਾ ਤੇ ਉਹ ਉੱਧਰੋਂ ਗਲੀ 'ਚੋਂ ਹੋਰ ਬੰਦੇ ਉਹਨਾਂ ਦੇ ਆ ਗਏ। ਉਹਨਾਂ ਨੇ ਆ ਕੇ ਮੈਨੂੰ ਫਲੈਟ ਦੇ ਬਾਹਰ ਕੁੱਟਣਾ ਸ਼ੁਰੂ ਕਰਤਾ, ਮੇਰਾ ਮੱਥਾ ਪਾੜਤਾ, ਜ਼ੋਰ-ਜ਼ੋਰ ਦੀ ਗਾਲਾਂ ਕੱਢੀਆਂ, ਸਾਰਾ ਤਮਾਸ਼ਾ ਕੀਤਾ ਤੇ ਕਰਕੇ ਤੇ ਉਹ ਚਲੇ ਗਏ ਆਰਾਮ ਨਾਲ।
ਜੀ, ਤੇ ਇਹ- ਇਹਦੇ ਪਿੱਛੇ ਮੇਨ ਮਨਸ਼ਾ ਇਹੀ ਸੀਗੀ ਕਿ ਅ, ਬੱਚੇ ਦੀ ਲੜਾਈ ਸੀਗੀ?
ਬੱਚਿਆਂ ਦੀ ਲੜਾਈ ਸੀਗੀ। ਉਹ ਐਡੇ ਮਿਸਬਿਹੇਵ ਕੀਤਾ ਉਹਨਾਂ ਨੇ। ਜੇ ਮੈਂ ਨਾ ਜਾਂਦਾ, ਮੇਰੇ ਹਿਸਾਬ ਨਾਲ ਉਹ ਲੇਡੀਜ਼ ਦੇ ਕੁੱਟਦੇ ਪਏ ਸੀ, ਮੇਰੇ ਹਿਸਾਬ ਨਾਲ ਉਹਨਾਂ ਨੇ ਕੱਪੜੇ ਕੁੱਪੜੇ ਪਾੜ ਦੇਣੇ ਸੀਗੇ।
ਕਿੰਨੇ ਕਿੰਨੇ ਬੰਦੇ ਸੀਗੇ ਜੀ?
ਚਾਰ ਤੋਂ ਪੰਜ ਬੰਦੇ ਸੀਗੇ ਜੀ।
ਇੱਕ ਲੇਡੀ ਸੀ ਉਹਨਾਂ ਨਾਲ?
ਇੱਕ ਲੇਡੀ ਸੀਗੀ, ਚਾਰ ਪੰਜ ਬੰਦੇ ਸੀ। ਫਿਰ ਐਡੀ ਦੇਰ 'ਚ ਸਾਰਾ ਸਾਡੀ ਗਲੀ, ਸਾਰੀ ਲਾਈਨ ਇਕੱਠੀ ਹੋ ਗਈ। ਉਹਨਾਂ ਨੇ ਕਿਸੇ ਦੀ ਨਹੀਂ ਸੁਣੀ। ਮੈਂ ਵਿੱਚ ਬੋਲਿਆ, ਉਹਨਾਂ ਨੇ ਮੈਨੂੰ ਕੁੱਟਣਾ ਸ਼ੁਰੂ ਕਰਤਾ।
ਜੀ, ਠੀਕ ਹੈ, ਤੇ ਹੁਣ ਤੁਸੀਂ ਕੀ ਚਾਹੁੰਦੇ ਹੋ?
ਮੈਂ ਚਾਹੁੰਦਾ ਜੀ ਇਹਦੇ ਉੱਪਰ ਐਕਸ਼ਨ ਹੋਵੇ, ਕਿਉਂਕਿ ਓਮੈਕਸ ਵਰਗੀ ਸੁਸਾਇਟੀ 'ਚ ਰਹਿ ਕੇ ਜੇ ਅਕੇਲੀ ਲੇਡੀਜ਼ ਤੇ ਬੱਚੇ ਘਰ 'ਚ ਸੇਫ ਨਹੀਂ ਹੈਗੇ ਤੇ ਫਿਰ ਕਿੱਥੇ ਜਾਵਾਂਗੇ ਅਸੀਂ ਲੋਕ?
ਜੀ, ਦੂਜਾ ਇੱਕ ਚੀਜ਼ ਹੋਰ ਹੈ ਓਮੈਕਸ
ਇੱਕ ਥੋੜਾ ਮੋਰਲ ਗਰਾਊਂਡਸ ਹੁੰਦੇ ਨੇ, ਬੰਦੇ ਨੂੰ ਸੋਚਣਾ ਚਾਹੀਦਾ ਹੈਗਾ ਕਿ ਅਸੀਂ ਕੀ ਕਰ ਰਹੇ ਹਾਂ। ਮੈਂ ਚਾਹੁੰਦਾ ਉਹਨਾਂ ਨੂੰ ਸਬਕ ਸਿ- ਕੋਈ ਸਿਖਾਉਣ ਵਾਲਾ ਹੋਵੇ ਕਿ ਇਹ ਗਲਤ ਹੈਗਾ।
ਜੀ। ਪਰ ਇੱਕ ਚੀਜ਼ ਹੋਰ ਹੈ, ਓਮੈਕਸ ਦੇ ਵਿੱਚ ਇਹ ਐਜੂਕੇਟਿਡ ਪਰਸਨ ਸਾਰੇ ਰਹਿੰਦੇ ਨੇ, ਤੁਹਾਨੂੰ ਲੱਗਦਾ ਕਿ ਉਹ ਅਨਐਜੂਕੇਟਿਡ ਦਾ?
ਜੀ। ਨਹੀਂ ਜੀ, ਪੜ੍ਹੇ ਲਿਖੇ ਸੀਗੇ, ਵੈਲ ਡਰੈਸਡ ਸੀਗੇ, ਬਸ ਐਥਿਕਸ ਦੀ ਜਾਂ ਮੋਰਲਸ ਦੀ ਕਮੀ ਸੀਗੀ ਤੁਸੀਂ ਸਮਝੋ। ਸਿਕਿਉਰਿਟੀ ਵੀ ਖੜੀ ਸੀਗੀ ਓਮੈਕਸ ਦੀ, ਉਹਨਾਂ ਨੇ ਵੀ ਨਹੀਂ ਕੋਈ ਐਕਸ਼ਨ ਲਿੱਤਾ ਹੈਗਾ।